ਕਿਸਾਨ ਵੀਰੋ, ਸਵਾਗਤ ਆ ਸਾਰਿਆਂ ਦਾ Vapari YouTube channel ਤੇ। ਰੋਜ਼ ਦੀ ਤਰ੍ਹਾਂ ਅੱਜ ਵੀ ਆਪਾਂ ਤੁਹਾਡੇ ਲਈ ਲੈ ਕੇ ਆਏ ਹਾਂ ਸਬਜ਼ੀ ਦੇ ਤਾਜ਼ੇ ਰੇਟ। ਤਰੀਕ ਆ ਜਿਹੜੀ ਅੱਜ ਹੋ ਗਈ ਚੌਦਾਂ ਫਰਵਰੀ ਤੇ ਦੋ ਹਜ਼ਾਰ ਪੱਚੀ। ਮੋਗਾ ਮੰਡੀ ਦੇ ਆਪਾਂ ਸਬਜ਼ੀ ਦੇ ਰੇਟ ਤੁਹਾਨੂੰ ਦੱਸਾਂਗੇ। ਜਿਹੜੇ ਆਪਣੇ ਚੈਨਲ ਤੇ ਨਵੇਂ ਆਏ, ਆਪਣੇ ਚੈਨਲ ਨੂੰ ਕਰ ਲਓ ਜੀ ਸਬਸਕ੍ਰਾਈਬ, ਨਾਲ ਬੈਲ ਵਾਲਾ ਆਈਕੋਨ ਵੀ ਦੱਬਣਾ ਨਾ ਭੁੱਲਣਾ, ਕਿਉਂਕਿ ਹਰ ਨੋਟੀਫਿਕੇਸ਼ਨ ਤੁਹਾਡੇ ਤੀਕ ਪਹੁੰਚੇ।
ਵੀਰ ਮੇਰਿਓ, ਅੱਜ ਘੀਏ ਕੱਦੂ ਨੇ ਮਾਰਤੀ ਐਂਟਰੀ ਮੰਡੀ ਦੇ ਵਿੱਚ ਤੇ ਪੱਚੀ ਰੁਪਏ ਤੋਂ ਲੈ ਕੇ ਪੈਂਤੀ ਪੈਂਤੀ ਸੈਂਤੀ ਰੁਪਏ ਤੱਕ ਵਿਕ ਗਿਆ ਘੀਆ ਕੱਦੂ, ਬਹੁਤ ਵਧੀਆ। ਸ਼ਿਮਲਾ ਮਿਰਚ ਵਿਕ ਗਈ ਆ ਬਾਈ ਜੀ ਚੌਵੀ ਪੱਚੀ ਰੁਪਏ ਕਿਲੋ। ਟਮਾਟਰ ਤੇਰਾਂ ਚੌਦਾਂ ਰੁਪਏ। ਟਿੰਡੀ ਜਿਹੜੀ ਬਾਹਰਲੀ ਆ ਉਹ ਤਾਂ ਵਿਕੀ ਆ ਵੀਹ ਰੁਪਏ, ਅਠਾਰਾਂ ਵੀਹ। ਜਿਹੜੀ ਲੋਕਲ ਟਿੰਡੀ ਆ ਉਹ ਵਿਕੀ ਆ ਬਾਈ ਪੱਚੀ ਰੁਪਏ। ਬੰਦ ਗੋਭੀ ਤਿੰਨ ਰੁਪਏ ਕਿਲੋ, ਜੁਗਨੀ ਦਸ ਰੁਪਏ ਕਿਲੋ ਮੇਰੇ ਯਾਰ। ਹਰੀ ਮਿਰਚ ਵਿਕੀ ਪੰਤਾਲੀ ਤੋਂ ਪੰਜਾਹ ਰੁਪਏ, ਬੈਂਗਣ ਪੰਦਰਾਂ ਤੋਂ ਸਤਾਰਾਂ ਰੁਪਏ, ਅਦਰਕ ਪੰਤਾਲੀ ਰੁਪਏ, ਆਚਾਰੀ ਮਿਰਚ ਵਿਕੀ ਤੀਹ ਰੁਪਏ। ਗੋਭੀ ਅੱਜ ਜਿਹੜੀ ਬਹੁਤ ਜ਼ਿਆਦਾ ਚੰਗੀ ਸੀ ਉਹ ਤਿੰਨ ਸਾਢੇ ਤਿੰਨ ਰੁਪਏ ਤੋਲ ਕੇ ਵੇਗੀ। ਦੂਜੀ ਵਿਕੀ ਬਾਈ ਜੀ ਪੰਜਾਹ ਪੰਜਾਹ ਰੁਪਏ, ਉਹੀ ਹਾਲ ਆ ਗੋਭੀ ਦਾ, ਕੋਈ ਸੁਧਰਿਆ ਨਹੀਂਗਾ। ਧਨੀਆ ਦਸ ਰੁਪਏ ਕਿਲੋ। ਗਾਜਰ ਵੇਗੀ ਆ ਬਾਈ ਜੀ ਚਾਰ ਤੋਂ ਪੰਜ ਰੁਪਏ ਕਿਲੋ। ਬੰਦ ਗੋਭੀ ਤਿੰਨ ਚਾਰ ਰੁਪਏ ਕਿਲੋ ਤੱਕ। ਆਲੂ ਬਾਈ ਜੀ
ਬਹੁਤ ਘੈਂਟ ਕੁਆਲਿਟੀ ਹੈ।
ਡਾਇਮੰਡ ਕੀ ਭਾਵੇਂ ਕਿਸ਼ਰਾ?
ਡਾਇਮੰਡ ਪੰਜ ਸੌ ਰੁਪਏ,
ਡਾਇਮੰਡ ਵੇਖਿਆ ਬਹੁਤ ਵਧੀਆ ਛੱਟਾ ਮਾਲ ਪੰਜ ਸੌ,
ਛੇ ਸੌ,
ਅਰਨ ਛੇ ਸੌ ਰੁਪਏ
ਛੇ ਸੌ, ਛੇ ਸੌ ਪੰਜਾਹ, ਸਾਢੇ ਛੇ ਸੌ।
ਤੇ ਐਲ ਆਰ ਵੇਖਿਆ ਸਾਢੇ ਛੇ ਸੌ ਰੁਪਏ, ਬਹੁਤ ਵਧੀਆ ਛੱਟਾ ਮਾਲ।
ਬਹੁਤ ਘੈਂਟ ਕੁਆਲਿਟੀ ਹੈ।
ਲੱਖ ਰੁਪਏ ਗਿਆ ਸਾਢੇ ਕੁ ਚਾਰ ਸੌ ਰੁਪਏ। ਆਵੇਗਾ ਛੇ ਸੌ ਰੁਪਏ ਅਰਨ, ਬਹੁਤ ਵਧੀਆ ਮਾਲ ਛੱਟਾ।
ਗੋਰੇ ਬਾਈ ਵਾਲਾ ਬਾਰ ਲੱਗਾ, ਬਾਈ ਬਾਈ ਵਾਲਾ ਬਾਰ ਦਾ ਫਰੈਸ਼ ਬਾਰ ਦਾ ਸਾਢੇ ਪੰਜਾਹ ਕਿਲੋ ਭਰਤੀ,
ਡਾਇਮੰਡ ਸਾਰਾ ਪੰਜ ਸੌ ਰੁਪਏ। ਫਰੈਸ਼ ਬਾਰਦਾਨਾ ਲੱਗਾ ਬਾਈ ਜੀ ਮਾਲ ਨੂੰ, ਸਾਢੇ ਪੰਜਾਹ ਕਿਲੋ ਭਰਤੀ ਆ ਤੇ ਛੇ ਸੌ ਰੁਪਏ ਨਾਲ।
ਛੇ ਸੌ।
ਹਰਾ ਮਟਰ ਬਾਈ ਜਿਹੜਾ ਲੋਕਲ ਵਿਕ ਸੀਗਾ ਪੱਲੀ ਵਾਲਾ ਬਹੁਤ ਵਧੀਆ, ਉਹ ਵਿਕਿਆ ਤੀਹ ਰੁਪਏ ਕਿਲੋ ਤੇ ਜਿਹੜਾ ਅੰਮ੍ਰਿਤਸਰ ਵਾਲਾ ਉਹ ਵੀਹ ਤੋਂ ਬਾਈ ਰੁਪਏ ਵਿਕ ਗਿਆ ਅੱਜ। ਮਟਰ ਦੀ ਥੋੜੀ ਸੀਗਾ ਘੱਟ ਸੀਗਾ। ਤੇ ਸ਼ੋਂਗਰਾ ਕੀ ਭਾਅ ਵਿਕਿਆ ਕਰੋ? ਸ਼ੋਂਗਰਾ ਵਿਕਿਆ ਵੀਰੇ ਚਾਲੀ ਰੁਪਏ। ਜਿਹੜਾ ਆਪਣਾ ਲੋਕਲ ਲੰਬਾ ਹੁੰਦਾ ਵਾ ਗੁੱਟੀਆਂ ਵਾਲਾ ਤੇ ਉਹ ਵਿਕਿਆ ਵਾ ਤੀਹ ਰੁਪਏ ਕਿਲੋ, ਪੱਚੀ ਅਠਾਈ ਤੀਹ ਰੁਪਏ ਆ ਵਿਕਿਆ ਤੀਹ ਰੁਪਏ। ਪਾਲਕ ਮੰਨ ਲਾ ਵੀ ਸੱਠ ਰੁਪਏ ਦਰਜਨ ਵਿਕੀ ਆ।
ਹਾਂ, ਬਾਕੀ ਹੋਰ ਬਹੁਤ ਧੰਨਵਾਦ ਸਾਰੇ ਵੀਰਾਂ ਦਾ। ਬਰੋਕਲੀ ਵੀ।